ਜ਼ਿਲ੍ਹਾ ਜਲੰਧਰ ਦਿਹਾਤੀ ਦੇ ਥਾਣਾ ਫਿਲੌਰ ਦੇ SHO ਰਹਿ ਚੁੱਕੇ ਭੂਸ਼ਣ ਕੁਮਾਰ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਜਿੱਥੇ ਪਹਿਲਾਂ ਇੱਕ ਮਹਿਲਾ ਨੇ ਉਸ ਉੱਪਰ ਦੋਸ਼ ਲਗਾਏ ਸਨ, ਉਸ ਤੋਂ ਬਾਅਦ ਹੁਣ ਇੱਕ ਹੋਰ ਪਰਿਵਾਰ ਸਾਹਮਣੇ ਆਇਆ ਹੈ, ਜਿਸ ਦੇ ਨਾਲ ਲੋਕ ਇਨਸਾਫ ਮੰਚ ਦੀ ਟੀਮ ਖੜੀ ਹੈ। SHO ਦੀਆਂ ਆਡੀਓ ਅਤੇ ਵੀਡੀਓ ਕਾਲ ਵੱਖ-ਵੱਖ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਹਨ ਅਤੇ ਪੀੜਤਾਂ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ। ਇੱਕ ਔਰਤ SHO ਫਿਲੌਰ ਤੇ ਦੋਸ਼ ਲਗਾ ਰਹੀ ਹੈ ਕਿ ਉਸ ਦੀ ਲੜਕੀ ਨਾਲ ਜਬਰ ਜਨਾਹ ਹੋ ਗਿਆ ਸੀ। ਜਦੋਂ ਉਹ ਇਨਸਾਫ ਲੈਣ ਲਈ ਫਿਲੌਰ ਥਾਣੇ ਗਈ ਤਾਂ SHO ਵੱਲੋਂ ਉਸ ਨਾਲ ਗਲਤ ਹਰਕਤਾਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਮਹਿਲਾ ਕਮਿਸ਼ਨ ਨੇ ਵੀ ਇਸ ਦਾ ਨੋਟਿਸ ਲੈਂਦੇ ਹੋਏ ਇਸ ਦੀ ਰਿਪੋਰਟ ਮੰਗੀ ਸੀ। ਪਰ ਹੁਣ ਇੱਕ ਹੋਰ ਪਰਿਵਾਰ ਕੈਮਰੇ ਸਾਹਮਣੇ ਆ ਗਿਆ ਹੈ, ਜਿਸ ਨੇ ਵੀ ਕੁਝ ਰਿਕਾਰਡਿੰਗਾਂ ਦਿਖਾਉਂਦੇ ਹੋਏ ਗੰਭੀਰ ਦੋਸ਼ SHO ਤੇ ਲਗਾਏ ਹਨ। ਹਾਲਾਂਕਿ SHO ਭੂਸ਼ਣ ਕੁਮਾਰ ਨੂੰ ਫਿਲੌਰ ਤੋਂ ਲਾਈਨ ਹਾਜ਼ਰ ਜ਼ਰੂਰ ਕਰ ਦਿੱਤਾ ਗਿਆ ਹੈ, ਪਰ ਪਰਿਵਾਰ ਕਾਰਵਾਈ ਦੀ ਮੰਗ ਕਰ ਰਹੇ ਹਨ। ਨਾਲ ਹੀ ਲੋਕ ਇਨਸਾਫ ਮੰਚ ਦੇ ਜਰਨੈਲ ਫਿਲੌਰ ਅਤੇ ਉਹਨਾਂ ਦੀ ਟੀਮ ਵੀ ਸੀਨੀਅਰ ਅਧਿਕਾਰੀਆਂ ਤੋਂ ਕਾਰਵਾਈ ਦੀ ਮੰਗ ਕਰ ਰਹੇ ਹਨ। ਇਨ੍ਹਾਂ ਪਰਿਵਾਰਾਂ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਹੁਣ SHO ਵੱਲੋਂ ਕੈਮਰੇ ਦੇ ਸਾਹਮਣੇ ਆ ਕੇ ਆਪਣਾ ਪੱਖ ਰੱਖਿਆ ਜਾ ਰਿਹਾ ਹੈ ਅਤੇ ਦੱਸਿਆ ਗਿਆ ਕਿ ਸਾਰਾ ਮਾਮਲਾ ਕੀ ਸੀ ਅਤੇ ਕਿਉਂ ਉਹ ਲੜਕੀ ਨੂੰ ਆਪਣੇ ਕਮਰੇ ਵਿੱਚ ਬੁਲਾ ਰਿਹਾ ਸੀ। ਨਾਲ ਹੀ ਉਹਨਾਂ ਕਿਹਾ ਕਿ ਉਹ ਮਹਿਲਾ ਕਮਿਸ਼ਨ ਨੂੰ ਵੀ ਜਾ ਕੇ ਆਪਣਾ ਪੱਖ ਦੱਸਣਗੇ ਅਤੇ ਉਹਨਾਂ ਨੂੰ ਆਸ ਹੈ ਕਿ ਉਹਨਾਂ ਨਾਲ ਬੇਇਨਸਾਫੀ ਨਹੀਂ ਹੋਵੇਗੀ। ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ ਅਤੇ ਉਹ ਜਾਂਚ ਵਿੱਚ ਪੁਲਿਸ ਦਾ ਸਾਥ ਦੇਣਗੇ। ਕੈਮਰੇ ਸਾਹਮਣੇ ਆ ਕੇ ਹੋਰ ਕੀ ਕਿਹਾ ਭੂਸ਼ਣ ਕੁਮਾਰ ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
SHO ਭੂਸ਼ਣ ਕੁਮਾਰ ਜੋ ਗੜੇ ਦੀ ਲੜਕੀ ਨੂੰ ਪਰੇਸ਼ਾਨ ਕਰਦਾ ਸੀ, ਉਹਦੀ ਵੀਡੀਓ ਦੇਖ ਕਰ ਮੈਨੂੰ ਵੀ ਥੋੜ੍ਹੀ ਆਈ ਕਿ ਮੇਰੀ ਬੇਟੀਆਂ ਨੂੰ ਵੀ SHO ਭੂਸ਼ਣ ਕੁਮਾਰ ਬਹੁਤ ਵਾਰ ਫੋਨ ਕਰਦਾ ਸੀਗਾ। ਇਹਨੇ ਪੰਦਰਾਂ ਅਗਸਤ ਨੂੰ SHO ਭੂਸ਼ਣ ਕੁਮਾਰ ਨੇ ਸਾਡੇ ਘਰ ਮੁਲਾਜ਼ਮ ਭੇਜੇ, ਕਹਿੰਦੇ ਸੀ ਕਿ ਤੁਹਾਡੇ ਹਸਬੈਂਡ ਦਾ ਨਾਮ ਲਿਸਟ ਦੇ ਵਿੱਚ ਆਇਆ ਆ। ਤਾਂ SHO ਭੂਸ਼ਣ ਕੁਮਾਰ ਨਾਲ ਸਾਡੀ ਗੱਲ ਵੀ ਕਰਾਈ ਮੁਲਾਜ਼ਮਾਂ ਨਾਲ। SHO ਕਹਿੰਦਾ ਕਿ ਤੁਸੀਂ ਫਿਲੌਰ ਥਾਣੇ ਦੇ ਵਿੱਚ ਆਓ। ਅਸੀਂ ਫਿਲੌਰ ਥਾਣੇ ਦੇ ਵਿੱਚ ਗਏ ਤਾਂ ਇਹ ਸਾਡੇ ਕੋਲ ਨੰਬਰ ਮੰਗਦਾ ਸੀ, ਕਹਿੰਦਾ ਤੁਹਾਡੇ ਘਰ ਵਾਲੇ ਤੇ ਕਲੰਦਰਾ ਕਰਨਾ ਆ ਕਿ ਤੁਸੀਂ ਆਪਣਾ ਘਰ ਵਾਲਾ ਪੇਸ਼ ਕਰੋ। ਮੈਂ ਕਿਹਾ ਸਾਡਾ ਘਰ ਵਾਲਾ ਸਾਡੇ ਨਾਲ ਨਹੀਂ ਰਹਿੰਦਾ, ਲੜ ਕੇ ਪਤਾ ਨਹੀਂ ਕਿੱਥੇ ਗਿਆ ਹੋਇਆ ਆ। ਫਿਰ ਭੂਸ਼ਣ ਕੁਮਾਰ ਕਹਿੰਦਾ ਤੁਸੀਂ ਆਪਣਾ ਨੰਬਰ ਦੇ ਕੇ ਜਾਓ। ਮੈਂ ਆਪਣੇ ਹਸਬੈਂਡ ਦਾ ਨੰਬਰ ਉਹਨੂੰ ਦੇ ਕੇ ਆ ਗਈ। ਉਸ ਤੋਂ ਬਾਅਦ ਇਹਨੇ ਉਸ ਨੰਬਰ ਤੇ ਬਾਰ-ਬਾਰ ਫੋਨ ਕਰਦਾ ਰਿਹਾ ਭੂਸ਼ਣ ਕੁਮਾਰ। ਫਿਰ ਉਸ ਤੋਂ ਬਾਅਦ ਇਹਨੇ ਸਾਨੂੰ ਫਿਰ ਥਾਣੇ ਸੱਦਿਆ ਸੀ, ਫਿਰ ਥਾਣੇ ਚਲੇ ਗਏ ਮੈਂ ਆਪਣੀ ਛੋਟੀ ਬੇਟੀ ਲੈ ਕੇ। ਜਦੋਂ ਅਸੀਂ ਗਏ ਤਾਂ ਮੇਰੀ ਬੇਟੀ ਨੂੰ ਕਹਿੰਦਾ ਆਪਣਾ ਨੰਬਰ ਦੇ ਕੇ ਜਾਓ। ਮੇਰੀ ਬੇਟੀ ਨੇ ਮੇਰਾ ਨੰਬਰ ਉਹਨੂੰ ਦੇ ਦਿੱਤਾ, ਕਹਿੰਦੀ ਸਰ ਮੇਰਾ ਹੀ ਨੰਬਰ ਆ। ਉਹਨੂੰ ਪੁੱਛਦਾ ਕਿ ਤੂੰ ਕੀ ਕਰਦੀ ਹੈ? ਕਹਿੰਦੀ ਮੈਂ ਜੌਬ ਕਰਦੀ ਹਾਂ। ਕਹਿੰਦਾ ਅੱਛਾ। ਫਿਰ ਉਸ ਤੋਂ ਬਾਅਦ ਇਹ ਸਵੇਰੇ ਸੱਤ ਵਜੇ ਸਾਨੂੰ ਫੋਨ ਕਰਨ ਲੱਗ ਪਿਆ ਮੇਰੀ ਬੇਟੀ ਨੂੰ, ਕਹਿੰਦਾ ਤੂੰ ਅੱਜ ਕੰਮ ਤੇ ਨਹੀਂ ਜਾਣਾ? ਮੇਰੀ ਬੇਟੀ ਕਹਿੰਦੀ ਹਾਂਜੀ ਮੈਂ ਜਾਣਾ ਆ। ਕਹਿੰਦਾ ਕਿੰਨੇ ਵਜੇ ਜਾਣਾ ਆ? ਉਹ ਕਹਿੰਦੀ ਮੈਂ ਤਾਂ ਦਸ ਤੋਂ ਪੰਜ ਵਜੇ ਤੱਕ ਦੀ ਜੌਬ ਕਰਦੀ ਆ।
ਫਿਰ ਉਸ ਤੋਂ ਬਾਅਦ SHO ਨੇ, ਭੂਸ਼ਣ ਕੁਮਾਰ ਨੇ ਉਹਨੂੰ ਫੋਨ ਕਰਨ ਲੱਗ ਪਿਆ। ਦਿਨ 'ਚ ਦਸ ਦਸ ਵੀਹ ਵੀਹ ਫੋਨ ਕੀਤੇ। ਫਿਰ ਉਸ ਤੋਂ ਬਾਅਦ ਵੀਡੀਓ ਕਾਲ ਵੀ ਇਹਨੇ ਕੀਤੀਆਂ। ਫਿਰ ਇਹਦੀ ਸਾਰੀ ਰਿਕਾਰਡਿੰਗ ਅਸੀਂ ਸਿੱਕਰ ਰੱਖਦੇ ਰਹੇ ਇੱਕ ਪਾਸੇ। ਫਿਰ ਇੱਕ ਦਿਨ ਮੇਰੀ ਬੇਟੀ ਨੂੰ, ਅਸੀਂ ਇੰਨਾ ਪਰੇਸ਼ਾਨ ਹੋ ਗਏ, ਅਸੀਂ ਘਰ ਛੱਡ ਕੇ ਚਲੇ ਗਏ। ਮੇਰੇ ਆਪਣੀ ਬੇਟੀ ਨੂੰ ਮੈਂ ਇਹ ਕਹਿਤਾ ਕਿ ਮੇਰੀ ਬੇਟੀ ਬਾਹਰ ਚਲ ਗਈ ਆ, ਉਹ ਇੰਡੀਆ ਦੇ ਵਿੱਚ ਨਹੀਂ ਗਈ। ਜਦੋਂ ਉਹਨੇ ਇੰਨੀ ਗੱਲ ਸੁਣੀ ਕਿ ਇਹਦੀ ਬੇਟੀ ਹੁਣ ਇੰਡੀਆ ਦੇ ਵਿੱਚ ਨਹੀਂ ਗਈ, ਉਹਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਕਿ ਤੁਹਾਡਾ ਨਾਂ ਲਿਸਟ ਦੇ ਵਿੱਚ ਆਇਆ ਹੈ, ਤੁਸੀਂ ਥਾਣੇ। ਮੈਂ ਆਪਣੀ ਪੰਚਾਇਤ ਲੈ ਕੇ ਥਾਣੇ ਦੇ ਵਿੱਚ ਜਾਂਦੀ ਰਹੀ ਹਾਂ SHO ਭੂਸ਼ਣ ਕੁਮਾਰ ਦੇ ਕੋਲ। ਇਹ ਮੇਰੇ ਨਾਲ ਬਦਤਮੀਜ਼ੀ ਨਾਲ ਬੋਲਦਾ ਰਿਹਾ। ਇਹ ਇੱਕ ਦਿਨ ਕਹਿੰਦਾ, ਤੇਰਾ ਲਿਸਟ ਦੇ ਵਿੱਚ ਨਾਮ ਆਇਆ, ਪਾਓ ਇਹਨੂੰ ਹਵਾਲਾਤ ਦੇ ਵਿੱਚ, ਇਹਨੂੰ ਰੱਖੋ ਥਾਣੇ, ਰਾਤ ਇਹਨੂੰ ਪਤਾ ਲੱਗੇ। ਫਿਰ ਉਸ ਤੋਂ ਬਾਅਦ ਮੇਰੀ ਪੰਚਾਇਤ ਕਹਿੰਦੀ ਕਿ ਨਹੀਂ, ਇਹ ਲੇਡੀਜ਼ ਕੁਛ ਨਹੀਂ ਇੱਦਾਂ ਦੀ ਕਰਦੀ। ਫਿਰ ਮੈਂ ਘਰ ਆ ਗਈ। ਫਿਰ ਉਸ ਤੋਂ ਬਾਅਦ ਇਹ ਮੈਨੂੰ ਧਮਕਾਉਣ ਲੱਗ ਪਿਆ, ਬਹੁਤ ਪਰੇਸ਼ਾਨ ਇਹਨੇ ਮੈਨੂੰ ਕੀਤਾ। ਫਿਰ ਉਸ ਤੋਂ ਬਾਅਦ ਡੀਐਸਪੀ ਸਰ ਦੇ ਮੈਂ ਗਈ। ਜਦੋਂ ਮੈਂ ਡੀਐਸਪੀ ਸਰ ਦੇ ਗਈ, ਫਿਰ ਉਹਨਾਂ ਨੇ ਇਹਨੂੰ ਕਿਹਾ ਕਿ ਜਦੋਂ ਲੇਡੀਜ਼ ਕੁਛ ਇੱਦਾਂ ਦਾ ਨਹੀਂ ਕਰਦੀ, ਲੇਡੀਜ਼ ਦੇ ਘਰ ਮੁਲਾਜ਼ਮ ਨਹੀਂ ਜਾਣੇ ਚਾਹੀਦੇ। ਉਸ ਤੋਂ ਬਾਅਦ ਇਹਨੇ ਸਾਡੇ ਘਰ ਮੁਲਾਜ਼ਮ ਭੇਜਣੋਂ ਹਟ ਗਏ। ਫਿਰ ਮੈਂ ਇੱਕ ਥੋੜ੍ਹੇ ਦਿਨਾਂ ਬਾਅਦ ਇੱਕ ਵੀਡੀਓ ਦੇਖੀ ਗੜੇ ਦੀ ਬੇਟੀ ਦੀ। ਜਦੋਂ ਮੈਂ ਗੜੇ ਦੀ ਬੇਟੀ ਦੀ ਵੀਡੀਓ ਦੇਖੀ ਤਾਂ ਮੈਂ ਕਿਹਾ, ਜਦੋਂ ਇਸ ਲੜਕੀ ਮੂਹਰੇ ਹੋ ਸਕਦੀ ਆ ਤਾਂ ਅਸੀਂ ਕਿਉਂ ਨਹੀਂ ਮੂਹਰੇ ਹੋ ਸਕਦੇ? ਅਸੀਂ ਫਿਰ ਆਪਣੀ ਵੀਡੀਓ ਮੀਡੀਆ ਨੂੰ ਦਿੱਤੀ ਕਿ ਸਾਡੀ ਬੇਟੀ ਨਾਲ ਤਾਂ ਇਹਨੇ ਬਹੁਤ ਜ਼ਿਆਦਾ ਬਦਤਮੀਜ਼ੀ ਨਾਲ ਬੋਲਿਆ ਆ। ਇਹਦੇ ਕਰਕੇ ਅਸੀਂ ਆਪਣੀ ਬੇਟੀ ਲੁਕੋ ਲੁਕੋ ਕੇ ਰੱਖੀ। ਸਾਰੇ ਪਿੰਡ ਨੂੰ ਅਸੀਂ ਇਹੀ ਕਿਹਾ ਕਿ ਸਾਡੀ ਬੇਟੀ ਬਾਹਰ ਚਲ ਗਈ, ਪਰ ਬਾਹਰ ਨਹੀਂ ਗਈ ਹੋਈ ਸੀ। ਸਾਡੀ ਬੇਟੀ ਅਸੀਂ ਲੁਕੋ ਕੇ ਰੱਖੀ ਹੋਈ ਸੀਗੀ। ਤਾਂ ਇਹਨੂੰ ਅਸੀਂ
ਇਹ ਤੁਹਾਨੂੰ ਫਿਰ ਅਹ, ਬੁਲਾਉਂਦੇ ਵੀ ਰਹੇ ਆ ਫਿਲੌਰ ਕਿਸੇ ਰੂਮ ਦੇ ਵਿੱਚ ਵੀ ਫਲਾਨੀ ਜਗ੍ਹਾ ਆ ਜਾਓ, ਫਲਾਨੀ ਜਗ੍ਹਾ ਆ ਜਾਓ, ਤੁਹਾਨੂੰ ਐਡਰੈਸ ਦੱਸ ਕੇ ਬੁਲਾਉਂਦੇ ਵੀ ਰਿਹਾ SHO?
ਹਾਂਜੀ, ਮੈਨੂੰ ਨਹੀਂ, ਮੇਰੀ ਬੇਟੀ ਨੂੰ ਬੁਲਾਉਂਦੇ ਰਹੇ, ਜਿਹੜੀ ਵੀਡੀਓ ਦੇ ਵਿੱਚ ਆ। ਮੇਰੀ ਬੇਟੀ ਨੂੰ ਕਹਿੰਦਾ ਰਿਹਾ ਫਲਾਨੀ ਜਗ੍ਹਾ ਮੇਰਾ ਹੈਗਾ ਆ, ਉੱਥੇ ਆ ਜਾਓ। ਮੇਰੀ ਬੇਟੀ ਬਸ ਇੱਦਾਂ ਹੀ ਕਹਿੰਦੀ ਰਹੀ, ਅੱਜ ਮੈਂ ਠੀਕ ਨਹੀਂ ਗੀ, ਅੱਜ ਮੇਰੇ ਤਾਇਆ ਜੀ ਐਕਟਿਵਾ ਲੈ ਗਏ ਆ। ਬਸ ਬੇਟੀ ਮੇਰੇ ਇੱਦਾਂ ਝੂਠ ਤੇ ਝੂਠ ਹੀ ਉਹਨੂੰ ਬੋਲਦੀ ਰਹੀ ਆ। ਫਿਰ ਜਦੋਂ ਜ਼ਿਆਦਾ ਹੀ ਹੋ ਗਿਆ, ਹਟਿਆ ਹੀ ਨਹੀਂ, ਹਟਿਆ ਹੀ ਨਹੀਂ। ਫਿਰ ਮੇਰੀ ਬੇਟੀ ਕਹਿੰਦੀ, ਮੰਮੀ SHO ਸਾਰੇ ਆ, ਇਹ ਇਹ ਕੁਛ ਵੀ ਕਰ ਸਕਦੇ ਆ, ਕਿਉਂ ਨਾ ਆਪਾਂ ਇੱਥੋਂ ਚੱਲੀਏ। ਅਸੀਂ ਰਾਤ ਨੂੰ ਬਾਰਾਂ ਵਜੇ ਗੱਡੀ ਬੁਲਾਈ, ਗੱਡੀ ਬੁੱਕ ਕਰਕੇ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਘਰ ਚੱਲ ਗਏ। ਅਸੀਂ ਆਪਣੇ ਘਰ ਜਿੰਦਾ ਹੀ ਲਾ ਕੇ ਰੱਖਿਆ। ਬਸ ਮੈਂ ਹੀ ਕਿਤੇ ਕਿਤੇ ਘਰ ਆ ਜਾਂਦੀ ਹੁੰਦੀ ਸੀ, ਮੇਰੀ ਬੇਟੀਆਂ ਤਾਂ ਘਰ ਆਉਂਦੀਆਂ ਹੀ ਨਹੀਂ ਸੀਗੀਆਂ ਇਹ ਤੋਂ ਡਰਦੇ ਮਾਰੇ।
ਅੱਜ ਅਸੀਂ ਇੱਕ ਹੋਰ ਪੀੜਤ ਦੇ ਘਰ ਆਏ ਆ, ਜਿਹੜਾ ਪੀੜਤ ਪਰਿਵਾਰ ਸੀ SHO ਤੋਂ ਸਤਾਇਆ ਆ। ਜਿਹੜਾ ਪਰਿਵਾਰ ਦੀ ਬਾਈ ਸਾਲ ਦੀ ਲੜਕੀ ਆ, ਉਹਨੂੰ ਵਾਰ-ਵਾਰ ਫੋਨ ਕਰਕੇ, ਵੀਡੀਓ ਕਾਲਾਂ ਕਰ ਕਰਕੇ ਉਹਨੂੰ ਸਤਾਇਆ ਸੀ। ਉਹ ਪਰਿਵਾਰ ਜਿਹੜਾ ਸੀ ਆਪਣਾ ਕਾਫੀ ਲੰਮੇ ਸਮੇਂ ਤੋਂ ਘਰ ਛੱਡ ਗਿਆ ਸੀ, ਘਰ ਛੱਡ ਕੇ ਹੋਰ ਪਾਸੇ ਚਲੇ ਪਰਿਵਾਰ ਰਹਿਣ ਲੱਗ ਪਿਆ ਸੀ ਤੇ ਆਪਣੀ ਬੇਟੀ ਨੂੰ ਇਹ ਕਹਿ ਕੇ ਵੀ ਇਹ ਬੇਟੀ ਵਿਦੇਸ਼ ਚਲੇ ਗਈ ਆ। ਜਿਹੜੀ ਬੇਟੀ ਨੂੰ ਕਾਲਾਂ ਕਰਦਾ ਹੁੰਦਾ ਸੀ, ਉਹਨੂੰ ਕਹਿ ਕੇ ਘਰਦਿਆਂ ਨੇ, ਭੈਣ ਜੀ ਉਹਨੇ ਕਿਹਾ ਵੀ ਉਹ ਵਿਦੇਸ਼ ਚਲੇ ਗਈ ਆ, ਤੇ ਉਸ ਤੋਂ ਬਾਅਦ ਉਹ ਪੇ ਦਾ ਪੁੱਤ ਜਿਹੜਾ SHO ਆ, ਉਹ ਕਾਲਾਂ ਕਰਨੋਂ ਨਹੀਂ ਹਟਿਆ। ਇਹ ਪਰਿਵਾਰ ਬੜਾ ਦੁਖੀ ਸੀ। ਇਹਨਾਂ ਜਦੋਂ ਕੰਟੈਕਟ ਕੀਤਾ, ਇਹ ਇੱਥੇ ਤੱਕ ਨੌਬਤ ਪਹੁੰਚੀ ਹੋਈ ਸੀ ਅਸੀਂ ਸੁਸਾਈਡ ਕਰ ਲੈਣਾ।
ਅਸੀਂ ਇਹਨਾਂ ਨੂੰ ਕਿਹਾ ਵੀ ਕੋਈ ਸੁਸਾਈਡ ਕਰਨ ਦੀ ਲੋੜ ਨਹੀਂ, ਲੋਕ ਇਨਸਾਫ ਮੰਚ ਜਿਹੜਾ ਆ ਉਹ ਤੁਹਾਡੇ ਨਾਲ ਖੜਾ ਆ, ਤੁਸੀਂ ਆਪਣੇ ਘਰ ਆਓ। ਇਹ ਅੱਜ ਆਪਣੇ ਘਰ ਆਏ ਆ ਤੇ ਅੱਜ ਇਹਨਾਂ ਨੂੰ ਅਸੀਂ ਘਰ ਮਿਲਣ ਆਏ ਇਹਨਾਂ ਦੇ ਤੇ ਇਹਨਾਂ ਦੀ ਮਦਦ ਕਰਾਂਗੇ ਠੋਕ ਕੇ। ਤੇ ਜਿਹੜਾ SHO ਆ, ਜਿਹੜਾ ਇਹਨਾਂ ਨੂੰ ਦੀ ਲੜਕੀ ਨੂੰ ਪਰੇਸ਼ਾਨ ਕਰ ਰਿਹਾ ਸੀ, ਇਹਨਾਂ ਦੇ ਪਰਿਵਾਰ ਨੂੰ ਪਰੇਸ਼ਾਨ ਕਰ ਰਿਹਾ ਸੀ, ਜਿਹੜਾ ਕਹਿ ਤੇ ਕਹਿ ਰਿਹਾ ਸੀ ਝੂਠੇ ਪਰਚੇ ਇਹਨਾਂ ਤੇ ਦਰਜ ਕਰਨੇ ਆ, ਸਿਰਫ ਤੇ ਸਿਰਫ ਇੱਕ ਆਪਣੀ ਲੜਕੀ ਨੂੰ ਜਿਹੜੀ ਆ ਫੋਨ ਕਾਲ ਕਰਦਾ ਸੀ ਵੀ ਮੇਰੇ ਕਮਰੇ ਵਿੱਚ ਆ, ਤੂੰ ਮੈਨੂੰ ਮਿਲ, ਇਦਾਂ ਦੀਆਂ ਕਰਤੂਤਾਂ ਜਿਹੜਾ ਕਰਦਾ ਸੀ ਤੇ ਉਹਦੇ ਕਰਕੇ ਨਾ ਤੇ ਝੂਠੇ ਪਰਚੇ ਦਰਜ ਕਰਨ ਨੂੰ ਤਿਆਰ ਹੋਇਆ ਸੀ। ਅਸੀਂ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇਦਾਂ ਦਾ SHO ਆ, ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਦੇ ਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਤੇ ਅਸੀਂ ਇਹ ਪਰਿਵਾਰ ਨੂੰ ਵੀ ਕੱਲ੍ਹ ਨੂੰ ਜਿਹੜਾ ਆ ਉਹ ਚੰਡੀਗੜ੍ਹ ਦੇ ਵਿੱਚ ਲੈ ਕੇ ਜਾ ਰਹੇ ਹਾਂ। ਜਿਹੜਾ ਪਰਿਵਾਰ ਸਾਡੇ ਨਾਲ ਚੰਡੀਗੜ੍ਹ ਦੇ ਵਿੱਚ ਇਹਦੇ ਖਿਲਾਫ ਜਿਹੜੀ ਐਪਲੀਕੇਸ਼ਨ ਦੇਊਗਾ, ਜੋ ਵੀ ਰਿਕਾਰਡ ਆ, ਵੀਡੀਓ ਕਾਲ ਆ, ਸਾਰਾ ਇਹਨਾਂ ਕੋਲ ਪ੍ਰੂਫ ਪਏ ਆ। ਤੇ ਬੇਟੀ ਵੀ ਜਾ ਰਹੀ ਆ ਤੇ ਇਹਨਾਂ ਦੀ ਮਾਤਾ ਵੀ ਜਾ ਰਹੀ ਆ। ਇਸ ਕਰਕੇ ਅਸੀਂ ਪਰਿਵਾਰ ਦੇ ਨਾਲ ਆਏ ਆ ਤੇ ਅੱਜ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਤੇ ਇਦਾਂ ਦੇ ਜਿਹੜੇ ਭ੍ਰਿਸ਼ਟ ਆ, ਜਿੱਦਾਂ ਦੇ ਮਾੜੇ ਲੋਕ ਆ, ਜਿਹੜੇ ਜਿਹੜੇ ਖਾਕੀ ਵਰਦੀ ਦੇ ਵਿੱਚ ਰਾਖਸ਼ ਬੈਠੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਸਬਕ ਸਿੱਖ ਲੈਣਾ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਨਸਾਫ ਮੰਚ ਇਹਨਾਂ ਨੂੰ ਬਖਸ਼ੇਗਾ ਨਹੀਂ।
मेरे को बुलाया, कहता कि जब तेरे को कह रही हूँ मैं कि मतलब रेप नहीं हुआ है, रेप नहीं हुआ, तू मानती नहीं है, लड़का का माँ दे रही है दो लाख रुपए, तो तू लड़का का माँ दे रही है दो लाख रुपए, तो तू दो लाख रुपए दे दे, ले ले, तो ये फैसला कि यहीं पर मतलब वो कर दे। मैंने बोला कि सर मैं पैसा बिकाऊ नहीं है, मैं मेरे को पैसे नहीं चाहिए, मेरे को इंसाफ चाहिए। तो कह रहे कि दो लाख ले ले, मतलब बहुत प्रयास किया उसने। तो मेरे को इतना पता था कि उसकी माँ के इतना औकात है नहीं जो हमें पैसे हमारे मुंह मांगे दे सकते हैं। तो उसके बाद कहने लगे चल दो लाख ले ले। मैं बोले सर अगर मैं पाँच मेरे को पाँच लाख दे देगा तो मैं यहीं पर मतलब कि पर्चा नहीं कराऊंगी। मैं ये बात बोली, मतलब कि पाँच लाख दे देगा मैं यहाँ पर्चा नहीं कराऊंगी। सर ने कहने लगे कि पाँच लाख कित्थों देना, उसने तो गरीब है, तेरे को दो लाख तो दे रहे हैं, दो लाख ले ले। मैं भी सर पे आ गए आ गए तो हम लोग आपस में बैठ के बातें किए। मुंडे को एक थप्पड़ भी हम लोग नहीं मारे। तो बैठ के बातें करें। उसने बोला कि मैं जब रेप हो गया है किसी को कुछ बताना नहीं है, अपने घर के बात घर में रखो, तो उम्र हो जाएंगे तो मैं शादी कर दूंगी। तो जो मौके तो राज सरपंच है उसने कहा कि अगर चार साल थोड़े नहीं है, चार साल बहुत टाइम है, चार साल में पता नहीं क्या हो जाते हैं।
लड़के की उम्र कम है?
लड़के की उम्र अठारह उन्नीस साल का है, लड़की का चौदह साल की है।
लड़की की?
उसके बाद पाजी ने कहा कि इसके मतलब जो जगह है तीन मल्ले है चाहे दो मल्ले है, कह रहे वो जगह कुड़ी के नाम कर दो, तो उसके बाद गारंटी दे दो कि मतलब तेरे लड़के से शादी होंगे। इसने कहा कि ठीक है मैं ऐसे कर लूँगी।
ਦੇਖੋ ਜੀ, ਮੈਂ ਉੱਨੀ ਸੌ ਅਠਾਸੀ ਵਿੱਚ ਬਤੌਰ ਸਿਪਾਹੀ ਭਰਤੀ ਹੋਇਆ ਸੀ ਔਰ ਟਾਈਮ ਟੂ ਟਾਈਮ ਆਪਣਾ ਜਿਹੜਾ ਟੈਸਟ ਦੇ ਕੇ ਮੈਂ ਸਮੇਂ ਸਿਰ ਮੈਨੂੰ ਮਹਿ- ਮਹਿਕਮੇ ਤਰੱਕੀ ਦਿੱਤੀ ਤੇ ਮੈਂ ਇਸ ਮੁਕਾਮ ਤੇ ਪਹੁੰਚਾ ਕਿ ਮੈਂ ਪੰਜ ਜੂਨ ਨੂੰ ਆਣ ਕੇ ਬਤੌਰ SHO ਫਿਲੌਰ ਲੱਗਾ ਸੀ।
ਹੂੰ।
ਤੇ ਫਿਲੌਰ ਲਾ ਕੇ ਜਦੋਂ ਮਈਆ ਸਰਕਾਰ ਦਾ ਇੱਕ ਮੇਲਾ ਹਰ ਸਾਲਾਨਾ ਹੁੰਦਾ, ਉਸ ਸਾਲਾਨਾ ਮੇਲੇ ਦੇ ਵਿੱਚ ਜਿਹੜਾ ਹੈਗਾ ਬਾਰਿਸ਼ ਵੀ ਕਾਫੀ ਹੋ ਰਹੀ ਸੀ ਤੇ ਜਿਹੜਾ ਹੈਗਾ ਵਾ ਇਹ ਆਪਣੇ ਜਰਨੈਲ ਸਿੰਘ ਤੇ ਕਰਨੈਲ ਸਿੰਘ, ਰਾਮ ਜੀ, ਪਰਸ਼ੋਤਮ ਲਾਲ ਤੇ ਹੋਰ ਇਹਨਾਂ ਨਾਲ ਸੀਗੇ, ਜਿਹੜਾ ਕਿ ਇਹਨਾਂ ਦਾ ਗਰੋਹ ਬਣਿਆ ਹੋਇਆ, ਜਿਹੜਾ ਰਾਮ ਅ, ਦੂਜਾ ਹੈਗਾ ਕਾਮਰੇਡ ਅ, ਜਰਨੈਲ ਸਿੰਘ ਹੈ, ਉਹ ਕਾਮਰੇਡ ਪਾਰਟੀ ਚੋਂ ਕੱਢਿਆ ਹੋਇਆ ਤੇ ਆਪਣੀ ਇੱਕ ਲੋਕ ਇਨਸਾਫ ਪਾਰਟੀ ਵੱਖਰੀ ਬਣਾ ਕੇ ਤਿੰਨ ਚਾਰ ਬੰਦੇ ਘੁੰਮ ਰਹੇ ਨੇ। ਲੇਕਿਨ ਲੋਕ ਇਨਸਾਫ ਪਾਰਟੀ ਨਾ ਹੀ ਦਿੱਤਾ, ਨਾ ਇਹਦਾ ਜਿਹੜਾ ਗਲਤ ਰੱਖਿਆ ਗਿਆ, ਇਹਦਾ ਲੋਕਾਂ ਨੂੰ ਠੱਗਣ ਵਾਲੀ ਪਾਰਟੀ ਨਾ ਰੱਖਣਾ ਚਾਹੀਦਾ ਸੀ, ਕਿਉਂਕਿ ਹਰ ਚੀਜ਼ ਨੂੰ ਇਹ ਮੁੱਦਾ ਬਣਾ ਕੇ ਪੀੜਤ ਦੇ ਨਾਲ ਖੜ ਕੇ ਉਹਨਾਂ ਦੀ ਸਹਿਮਤੀ ਲੈ ਲੈਂਦੇ ਨੇ। ਸਹਿਮਤੀ ਲੈ ਕੇ ਤੇ ਜਿਹੜਾ ਦੂਜਾ ਅ, ਹੁੰਦਾ ਬੰਦਾ, ਉਹਦੇ ਕੋਲ ਇਹ ਪੈਸੇ ਜਿਹੜੇ ਆ ਇਹ ਠੱਗਦੇ ਨੇ।
ਹੂੰ।
ਜਿਹੜਾ ਜਿਹੜਾ ਆਪਣਾ ਮੇਰੇ ਤੇ ਵੀਡੀਓ ਵਿੱਚ ਇਲਜ਼ਾਮ ਲਾ ਰਹੇ ਨੇ ਵੀ ਹਾਂ ਮੈਂ ਚੌਵੀ ਅੱਠ ਨੂੰ ਅ, ਲੜਕੀ ਮੇਰੇ ਕੋਲ ਆਈ, ਇਹ ਲੜਕੀ ਨਾਲ ਆਪਣੀ ਮਾਂ ਔਰ ਪਿਓ, ਆਪਣਾ ਉਹਦਾ ਜਿਹੜਾ ਬਾਪ ਹੈ ਤੇ ਨਾਲ ਪ- ਹੋਰ ਪਤਵੰਤੇ ਸੱਜਣ ਪਿੰਡ ਦੇ ਮੇਰੇ ਕੋਲ ਗੜੇ ਦੇ ਆਏ ਸੀ ਤੇ ਨਾਲ ਜਸਵਿੰਦਰ ਸਿੰਘ ਨੇ ਮੇਰੇ ਪੇਸ਼ ਕੀਤੇ ਸੀ ਵੀ ਇਹਨਾਂ ਦੀ ਮਤਲਬ ਸਾਰਾ ਗੱਲ ਹੋਈ ਆ।
ਹੂੰ। ਹੂੰ।
ਤੇ ਜਦੋਂ ਮੈਂ ਸਾਰੀ ਗੱਲ ਮੈਂ ਸੁਣੀ ਤਾਂ ਮੈਨੂੰ ਚੁੰਨੀ ਦੇਵੀ ਨੇ ਸਾਰੀ ਗੱਲ ਦੱਸੀ ਕਿ ਮੇਰੀ ਲੜਕੀ ਦੇ ਨਾਲ ਜਿਹੜਾ ਹੈਗਾ ਵਾ ਬਲਾਤਕਾਰ ਹੋਇਆ। ਜਦੋਂ ਮੈਂ ਅਹ, ਸਾਰੀ ਗੱਲ ਪੁੱਛੀ ਵੀ ਕੀ ਗੱਲ ਕੀ ਹੋਈ ਹੈ, ਕਹਿੰਦੇ ਸਾਡੇ ਗੁਆਂਢ 'ਚ ਰਹਿੰਦਾ ਸੀਗਾ ਮੁੰਡਾ। ਉਸ ਟਾਈਮ ਤੇ ਮੈਨੂੰ ਇਹਨਾਂ ਨੇ ਆਹ ਵੀਡੀਓ ਜਿਹੜੀ ਬਾਅਦ ਚ ਦੱਸਣ ਦੇ ਵੀ ਹਾਂ ਵੀਡੀਓ ਬਣਾ ਕੇ ਵਾਇਰਲ ਕਰਤੀ ਵੀ ਮੈਂ ਦਿਖਾਊਂਗਾ, ਡਰਾਵਾ ਦਿੱਤਾ, ਇਹੋ ਜਿਹੀ ਕੋਈ ਗੱਲ ਮੈਨੂੰ ਨਹੀਂ ਦੱਸੀ।
ਹੂੰ।
ਲੇਕਿਨ ਇਹਨਾਂ ਜ਼ਰੂਰ ਦੱਸਿਆ ਵੀ ਉਹਨਾਂ ਜਿਹੜਾ ਹੈਗਾ ਬਲਾਤਕਾਰ ਹੋਇਆ।
ਹੂੰ।
ਤੇ ਫਿਰ ਬਾਅਦ ਚ ਦੱਸਿਆ ਵੀ ਹਾਂ ਵੀ ਹੁਣ ਆਪਾਂ ਮੈਂ ਮੇਰੇ ਕੋਲ ਲੇਡੀ ਇੰਸਪੈਕਟਰ ਇਸ ਟਾਈਮ ਹੈ ਨਹੀਂ, ਤੁਹਾਡਾ ਜਿਹੜਾ ਹੈਗਾ ਮੁਕੱਦਮਾ ਜਿਹੜਾ ਪੋਕਸੋ ਤਹਿਤ ਆਉਣਾ ਤੇ ਮੈਂ ਲੇਡੀ ਜਿਹੜੀ ਇੰਸਪੈਕਟਰ ਆ ਉਹਦਾ ਇੰਤਜ਼ਾਮ ਕਰ ਲੈਣਾ। ਮੈਂ ਉਸ ਨਾਲ ਅੱਜ ਆਪਣੀ ਗੱਲ ਕੀਤੀ, ਗੱਲ ਕਰਕੇ ਤੇ ਉਹ ਕਹਿੰਦੇ ਵੀ ਤੁਹਾਡੇ ਕੋਲ ਮੋਨਕਾ ਮੈਡਮ ਆ ਰਹੇ- ਆ ਰਹੇ ਨੇ।
ਹੂੰ। ਹੂੰ।
ਲੇਕਿਨ ਉਹ ਟਾਈਮ ਤੇ ਟਾਈਮ ਕਾਫੀ ਹੋ ਗਿਆ ਸੀਗਾ ਤੇ ਜਦੋਂ ਮੈਂ ਦੁਬਾਰਾ ਬਾਹਰ ਆ ਕੇ ਦੇਖਿਆ ਨਿਕਲ ਕੇ ਵੀ ਹਾਂ ਵੀ ਕੋਈ ਬੰਦਾ ਇੱਥੇ ਹੈ ਕਿ ਨਹੀਂ ਹੈ, ਤੇ ਕੋਈ ਵੀ ਇੱਥੇ ਹੈ ਨਹੀਂ ਸੀ, ਜਿਸ ਕਰਕੇ ਮੈਂ ਮੋਨਕਾ ਨੂੰ ਰੋਕਤਾ, ਮੈਂ ਕਿਹਾ ਵੀ ਮੈਡਮ ਉੱਥੇ ਚਲ ਗਏ ਨੇ, ਤੁਸੀਂ ਨਾ ਆਇਓ।
ਹੂੰ।
ਬਾਅਦ ਵਿੱਚ ਜਿਹੜੀ ਗੱਲ ਹੋਈ ਆ, ਇਹਨਾਂ ਨੇ ਆਪਸ ਵਿੱਚ ਗੱਲ ਕਰਦੇ ਰਹੇ ਆ ਵੀ ਜਿਹੜਾ ਰਾਜ ਰਾਜਹੰਸ ਹੈ, ਉਹਨੇ ਕਲੀਅਰ ਕੱਟ ਜਿਹੜਾ ਹੈਗਾ ਵੀਡੀਓ 'ਚ ਉਹਦਾ ਨਾਮ ਵੀ ਲਿਆ ਚੁੰਨੀ ਦੇਵੀ ਨੇ ਵੀ ਰਾਜਕੁਮਾਰ ਹੰਸ ਜਿਹੜਾ ਸੀਗਾ ਉਹ ਸਾਨੂੰ ਉਹ- ਉਹਦਾ ਦੋਨਾਂ ਲੜਕੀ ਲੜਕੇ ਦਾ ਆਪਸ ਵਿੱਚ ਵਿਆਹ ਕਰਾ ਕੇ ਤੇ ਜਿਹੜਾ ਹੈਗਾ ਇਹਦਾ ਗਾਉਣਾ ਹੁੰਦਾ ਉਹ ਚਾਰ ਸਾਲ ਜੋ ਬਾਲਗ ਹੁੰਦੇ ਉਦੋਂ ਕਰਵਾਉਣਾ ਸੀਗਾ।
ਹੂੰ। ਹੂੰ।
ਲੇਕਿਨ ਜਿਹੜਾ ਲੜਕੇ ਦਾ ਮਕਾਨ ਸੀਗਾ ਉਹ ਜਿਹੜਾ ਲੜਕੀ ਦੇ ਨਾਂ ਕਰਵਾਉਣ ਨੂੰ ਕਹਿ ਰਿਹਾ ਸੀਗਾ ਦੂਜੀ ਪਾਰਟੀ ਨੂੰ, ਲੜਕੇ ਵਾਲੇ ਨੂੰ ਵੀ ਹਾਂ ਤੂੰ ਆਹ ਨ- ਕਰਾ ਕੇ ਦਿਓ। ਲੇਕਿਨ ਜਿਹੜਾ ਹੈਗਾ ਲੜਕੀ ਵਾਲੇ ਉਹ ਕਹਿੰਦੇ ਵੀ ਸਾਡੇ ਕੋਲ ਮਤਲਬ ਇੰਨੀ ਕੁ ਜਗ੍ਹਾ ਹੈਗੀ, ਨਹੀਂ ਕਰਾ ਕੇ ਦੇ ਸਕਦੇ।
ਹੂੰ।
ਜਦੋਂ ਇਹਨਾਂ ਦੀ ਆਪਸੀ ਗੱਲਬਾਤ ਜਿਹੜੀ ਉਹ ਕਿਸੇ ਪਾਸੇ ਨਹੀਂ ਲੱਗੀ, ਇਹ ਮੇਰੇ ਕੋਲ ਚਾਰ ਅਕਤੂਬਰ ਨੂੰ ਆਏ ਦੁਬਾਰਾ ਸ਼ਾਮ ਜੀ ਨੂੰ।
ਹੂੰ। ਹੂੰ।
ਤੇ ਉਸ ਟਾਈਮ ਤੇ ਕਾਫੀ ਮਤਲਬ ਟਾਈਮ ਚੇਂਜ ਹੋ ਚੁੱਕਾ, ਹਨੇਰਾ ਪੈਣ ਡਿਆ ਸੀਗਾ। ਤੇ ਮੈਂ ਉਸੇ ਵੇਲੇ ਹੀ ਆਪਣਾ ਉਸ ਨਾਲ ਗੱਲ ਕੀਤੀ ਵੀ ਹਾਂ ਵੀ ਉਸ ਸਾਹਬ ਮੈਨੂੰ ਇੱਕ ਲੇਡੀ ਇੰਸਪੈਕਟਰ ਚਾਹੀਦੀ ਹੈ, ਜਿਨ੍ਹਾਂ ਨੇ ਮੈਡਮ ਸੀਮਾ ਦਾ ਮੈਨੂੰ ਨੰਬਰ ਦਿੱਤਾ ਤੇ ਮੈਂ ਮੈਡਮ ਸੀਮਾ ਨਾਲ ਗੱਲ ਕੀਤੀ।
ਹੂੰ।
ਤੇ ਮੈਡਮ ਸੀਮਾ ਕਹਿੰਦੇ ਵੀ ਠੀਕ ਆ, ਮੈਂ ਜਲੰਧਰ ਚੱਲਦੀ ਆ ਤੇ ਪੌਣੇ ਘੰਟੇ ਮੈਂ ਪਹੁੰਚ ਜਾਣਾ।
ਹੂੰ।
ਤੇ ਜਦੋਂ ਹੂੰ। ਜਦੋਂ ਮਤਲਬ ਮੈਡਮ ਸੀਮਾ ਜਿਹੜੀ ਹੈ, ਸੌਰੀ ਮੀਨਾ, ਹੂੰ, ਦੁਬਾਰਾ ਮੈਨੂੰ ਫੋਨ ਕੀਤਾ ਵੀ ਮੈਂ ਫਗਵਾੜਾ ਲੰਘ ਆਈ ਆ ਤੇ ਮੈਂ ਆ ਰਹੀ ਆ। ਤੇ ਜਦ ਮੈਂ ਦੇਖਿਆ ਬਾਹਰ ਤੇ ਕੋਈ ਵੀ ਨਹੀਂ ਸੀਗਾ। ਮੈਂ ਮੈਮ ਇੱਥੇ ਤਾਂ ਕੋਈ ਵੀ ਨਹੀਂ ਹੈਗਾ ਹੁਣ, ਤੇ ਤੁਸੀਂ ਤਾਂ ਸਵੇਰੇ ਆ ਜਾਓ, ਆਪਾਂ ਸਵੇਰੇ ਬੁਲਾ ਲਾਂਗੇ। ਤੇ ਜਿਹੜਾ ਹੈਗਾ ਅਗਲੇ ਦਿਨ ਪੰਜ ਤਰੀਕ ਨੂੰ ਦੁਬਾਰਾ ਬੁਲਾਇਆ ਤੇ ਬੁਲਾ ਕੇ ਤੇ ਜਿਹੜੇ ਇੰਸਪੈਕਟਰ ਸਾਹਿਬ ਮੀਨਾ ਕੁਮਾਰੀ, ਉਹਨਾਂ ਨੇ ਬਿਆਨ ਲਿਖਾਇਆ ਤੇ ਰਮਨਦੀਪ ਕੌਰ ਲੜਕੀ ਆ ਉਹ ਲਿਖ ਰਹੀ ਸੀ, ਤੇ ਜਿਹੜੀ ਹੈਗੀ ਚੁੰਨੀ ਦੇਵੀ ਉਹ ਆਪਣੇ ਲਾਗੇ ਬੋਲ ਬੋਲ ਰਹੀ ਸੀਗੀ। ਜਿੱਦਾਂ ਜਿੱਦਾਂ ਉਹ ਬੋਲਦੀ ਸੀ ਇੰਸਪੈਕਟਰ ਸਾਹਿਬ ਨੂੰ ਡਿਕਟੇਟ ਕਰੀ ਜਾ ਰਹੇ ਸੀ। ਤੇ ਮੈਂ ਜਦੋਂ ਇਹ ਲਿਖਾਉਣ ਲੱਗੇ ਬਿਆਨ ਤੇ ਇਹਨਾਂ ਨਾਲ ਮੋਹਤਬਰ ਵਿਅਕਤੀ ਹੋਰ ਵੀ ਆਏ ਸੀਗੇ, ਤੇ ਇੰਸਪੈਕਟਰ ਸਾਹਿਬ ਕਹਿੰਦੇ ਵੀ ਇਹ ਲੜਕੀ ਦਾ ਮਾਮਲਾ ਹੈਗਾ, ਤੁਸੀਂ ਬਾਹਰ ਚੱਲ ਜਾਓ। ਮੈਂ ਵੀ ਉੱਠ ਕੇ ਬਾਹਰ ਆ ਗਿਆ ਵਿੱਚੋਂ ਹੀ। ਤੇ ਬਾਹਰ ਆਣ ਮੁੜ ਕੇ ਉਹਨਾਂ ਨੇ ਸਾਰਾ ਕੁਝ ਜੋ ਵੀ ਲਿਖਵਾਇਆ ਇੰਸਪੈਕਟਰ ਸਾਹਿਬ ਨੇ ਸਾਰਾ ਆਪਣਾ ਬਿਆਨ ਉਹਨਾਂ ਲਿਖ ਕੇ ਤੇ ਮੁੜ ਕੇ ਐਫ I ਦਰਜ ਕਰਤੀ ਹੈ। ਜਿਹੜਾ ਚੁੰਨੀ ਦੇਵੀ ਨੇ ਮੇਰੇ ਤੇ ਇਲਜ਼ਾਮ ਲਾਇਆ ਵੀ ਚੌਵੀ ਅੱਠ ਨੂੰ ਮੈਂ ਆਈ ਸੀ ਤੇ ਮੇਰੇ ਛਾਤੀ ਦੇ ਹੱਥ ਫੇਰੇ ਤੇ ਮੈਨੂੰ ਇੱਕ ਕਹਿੰਦੇ ਵੀ ਡੰਡਾ ਇਹਦੀ ਇੰਦਰੀ ਦੇਖਦੇ ਨੇ, ਬਲਾਤਕਾਰ ਹੋਇਆ ਕਿ ਨਹੀਂ ਹੋਇਆ। ਦੇਖੋ ਮੈਂ ਇੱਕ ਜ਼ਿੰਮੇਵਾਰ ਅਫਸਰ ਹਾਂ, ਮੇਰੀ ਏਜ ਜਿਹੜੀ ਹੈਗੀ ਹੈ ਉਹ ਇਸ ਟਾਈਮ ਅਠਵੰਜਵਾਂ ਸਾਲ ਜਾ ਰਿਹਾ ਔਰ ਅਠੱਤੀ ਸਾਲ ਮਹਿਕਮੇ 'ਚ ਮੇਰੀ ਸਰਵਿਸ ਹੋ ਚੁੱਕੀ ਹੈ। ਇਸ ਜਿਹੜੀ ਸਰਵਿਸ ਦੇ ਦੌਰਾਨ ਅੱਜ ਤੱਕ ਮੇਰੇ ਤੇ ਕਿਸੇ ਵੀ ਲੇਡੀਜ਼ ਵੱਲੋਂ ਜਾਂ ਕਿਸੇ ਵੀ ਮਤਲਬ ਔਰਤ ਦੇ ਸੰਬੰਧ ਵਿੱਚ ਕੋਈ ਵੀ ਉਂਗਲ ਨਹੀਂ ਉੱਠੀ। ਬਿਲਕੁਲ ਜਿਹੜੀ ਹੈਗੀ ਇਸ ਪੱਖੋਂ ਜਿਹੜੀ ਮੈਂ ਸਾਫ਼ ਆਪਣੀ ਨੌਕਰੀ ਕੀਤੀ ਹੈ। ਤੇ ਜਿਹੜਾ ਇਹਨੇ ਦੱਸਿਆ ਵੀ ਹਾਂ ਵੀ ਇੱਕ ਉਹ ਰੱਖਿਆ ਸੀਗਾ ਡੰਡਾ, ਕਹਿੰਦੇ ਵੀ ਹਾਂ ਵੀ ਦੇ ਕੇ ਚੈੱਕ ਕਰ ਲੈਂਦੇ ਆ, ਇਹੋ ਜਿਹੀ ਗੱਲ ਬਿਲਕੁਲ ਗਲਤ ਹੈ। ਮੇਰੇ ਜਿਹੜੇ ਹੈਗੇ ਥਾਣੇ ਦਾ ਜਿਹੜਾ ਸਾਰਾ ਜਿਹੜਾ ਵਾ ਉਹ ਮਾਨਯੋਗ ਹਾਈ ਕੋਰਟ ਦੇ ਕੈਮਰਿਆਂ ਨਾਲ ਘਿਰਿਆ ਹੋਇਆ। ਹਾਈ ਕੋਰਟ ਜਿਹੜੀ ਉਹਨਾਂ ਨੂੰ ਆਪਣਾ ਜਿਹੜੀ ਮੋਨੀਟਰ ਕਰਦੀ ਹੈ ਕੈਮਰਿਆਂ ਨੂੰ, ਜਿਹੜਾ ਚੌਵੀ ਅੱਠ ਦੀ ਤੇ ਗੱਲ ਮੇਰੇ ਤੇ ਇਲਜ਼ਾਮ ਲਾ ਰਿਹਾ ਉਹ ਸਾਰਾ ਜਿਹੜਾ ਹੈਗਾ ਵਾ ਮਾਨਯੋਗ ਹਾਈ ਕੋਰਟ ਆਪ ਚੈੱਕ ਕਰ ਸਕਦੀ ਹੈ। ਅਗਰ ਉਹਦੇ ਵਿੱਚ ਕੋਈ ਵੀ ਗੱਲ ਸੱਚਾਈ ਆਉਂਦੀ ਹੈ, ਮੇਰੇ ਤੇ ਜੋ ਕਾਰਵਾਈ ਬਣਦੀ ਹੋਊਗੀ ਉਹਨਾਂ ਦੁੱਗਣੀ ਕਾਰਵਾਈ ਕਰਨ ਮੈਂ ਉਸ ਨੂੰ ਵੀ ਤਿਆਰ ਹਾਂ। ਬਾਕੀ ਜਿਹੜੇ ਹੈਗੇ ਨੇ ਜਰਨੈਲ ਸਿੰਘ ਹੋਣੀ ਹੈ, ਇਹਨਾਂ ਦਾ ਕੰਮ ਹੀ ਇਹ ਆ ਵੀ ਬੰਦੇ ਨੂੰ ਫਸਾਉਣਾ, ਫਸਾ ਕੇ ਤੇ ਮੁੜ ਕੇ ਉਹਦੇ ਕੋਲ ਪੈਸੇ ਲੈਣਾ। ਇਹਨਾਂ ਨੇ ਇਹ ਸਾਰਾ ਗੈਂਗ ਤਿਆਰ ਕੀਤਾ। ਗੈਂਗ ਤਿਆਰ ਕਰਕੇ ਬਾਅਦ ਵਿੱਚ ਮੈਂ ਜਦੋਂ ਵੀਡੀਓ ਵਾਇਰਲ ਹੋਈ, ਮੈਂ ਦੋ ਦਿਨ ਚੱਜ ਨਾਲ ਘਰ ਨਹੀਂ ਗਿਆ। ਮੈਂ ਜਾਣਾ ਤੇ ਮੈਂ ਮੈਂ ਮੁਸਲ ਬਾਹਰ ਵਾਪਸ ਆ ਜਾਣਾ। ਮੇਰੇ ਬੱਚੇ ਇਸ ਗੱਲ ਨੂੰ ਥੋੜ੍ਹਾ ਜਿਹਾ ਸਮਝਣ ਲੱਗੇ ਕਿਉਂਕਿ ਜਵਾਨ ਨੇ ਉਹ ਵੀ ਹੁਣ ਵਿਆਹੇ ਵਰੇ ਨੇ। ਉਹ ਕਹਿੰਦੇ ਹਾਂ ਵੀ ਡੈਡੀ ਆਉਂਦੇ ਦਲ ਚਲ ਜਾਂਦੇ, ਗੱਲ ਕੀ ਹੈ? ਉਹਨਾਂ ਨੇ ਮੈਨੂੰ ਬਿਠਾ ਕੇ ਪੁੱਛਿਆ, ਕਹਿੰਦੇ ਕੀ ਗੱਲ ਹੋਈ ਆ, ਅਸੀਂ ਵੀਡੀਓ ਸਾਰੀ ਦੇਖ ਲਈ ਆ, ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਨਾਲ ਆ, ਤੇ ਗੱਲ ਕੀ ਹੋਈ ਹੈ? ਫਿਰ ਮੈਂ ਸਾਰੀ ਗੱਲ ਦੱਸੀ ਵੀ ਆਹ ਗੱਲ ਹੋਈ ਹੈ, ਠੀਕ ਹੈ। ਜਿਸ ਤੇ ਮੇਰਾ ਜਿਹੜਾ ਛੋਟਾ ਬੇਟਾ ਵਾ ਉਹ ਫਿਰ ਫਿਲੌਰ ਆਇਆ, ਫਿਲੌਰ ਆ ਕੇ ਜਰਨੈਲ ਸਿੰਘ ਦੇ ਘਰ ਗਿਆ ਵੀ ਤੁਸੀਂ ਇੱਦਾਂ ਨਾ ਕਰੋ, ਮੇਰੇ ਜਿਹੜਾ ਬਾਪ ਹੈਗਾ ਕੁੜਮ ਜੰਮਾ ਵਾਲਾ ਹੈਗਾ ਤੇ ਰਿਸ਼ਤੇਦਾਰੀ ਵਿੱਚ ਬਹੁਤ ਬੇਇੱਜ਼ਤੀ ਹੋ ਰਹੀ ਹੈ ਤੇ ਚੰਗਾ ਨਹੀਂ ਲੱਗਦਾ। ਜਿਸ ਤੇ ਉਹਨੇ ਕਿਹਾ ਵੀ ਹਾਂ ਇੱਦਾਂ ਕਰ, ਤੂੰ ਆਪਣੇ ਬਾਪ ਨੂੰ ਬੁਲਾ ਲਾ, ਆਪਾਂ ਗੱਲ ਕਰ ਲੈਂਦੇ ਹਾਂ। ਤੇ ਮੈਨੂੰ ਮੇਰਾ ਬੇਟੇ ਦਾ ਫੋਨ ਆਇਆ, ਕਹਿੰਦਾ ਵੀ ਜਿਹੜੀ ਆਹ ਗੱਲ ਹੈਗੀ ਤੇ ਜਰਨੈਲ ਸਿੰਘ ਕਹਿੰਦਾ ਬਹਿ ਕੇ ਆਪਾਂ ਗੱਲ ਕਰ ਲੈਂਦੇ ਹਾਂ। ਮੈਂ ਚਲੋ ਠੀਕ ਹੈ, ਮੈਨੂੰ ਮੈਂ ਆਉਂਦਾ ਨਹੀਂ ਸੀਗਾ, ਲੇਕਿਨ ਮੇਰੇ ਵੱਡੇ ਬੇਟੇ ਨੇ ਤੇ ਮੇਰਾ ਸਾਲਾ ਜਿਹੜਾ ਇਹਨਾਂ ਨੇ ਮੈਨੂੰ ਕੰਪੈਲ ਕੀਤਾ ਨਹੀਂ ਆਪਾਂ ਜਾਣਾ।
ਜਿਸ ਤੇ ਮੈਂ ਇਹਨਾਂ ਨਾਲ ਆਇਆ ਜੀ।
ਹੂੰ।
ਨਾਲ ਆਣ ਕੇ ਇਹ ਸਾਨੂੰ ਅੱਗੇ ਅੱਗੇ ਇਹਨਾਂ ਨੇ ਗੱਡੀ ਲਾਈ।
ਹੂੰ।
ਗੱਡੀ ਲਾ ਕੇ ਤੇ ਕੰਗ ਰਾਈ ਜਿਹੜਾ ਵਾ ਅੰਡਰਗਰਾਉਂਡ ਪੁਲ ਹੈ, ਪੁਲ ਹੈਗਾ ਬਣਿਆ, ਉੱਥੇ ਲੈ ਗਏ ਜਰਨੈਲ ਰਾਮ ਜੀ ਤੇ ਦੂਜਾ ਕਰਨੈਲ ਸਿੰਘ।
ਹੂੰ। ਹੂੰ।
ਇਹ ਉੱਥੇ ਸਾਨੂੰ ਲੈ ਗਏ ਜੀ। ਉੱਥੇ ਲਿਜਾ ਕੇ ਤੇ ਇਹਨਾਂ ਨੇ ਸਾਰੇ ਉਸ ਵੇਲੇ ਮੋਬਾਈਲ ਦਾ ਖਾ ਲਿਆ ਵੀ ਕੋਈ ਰਿਕਾਰਡ ਨਾ ਕਰ ਲੈ। ਉਸ ਤੋਂ ਬਾਅਦ ਫਿਰ ਕਹਿੰਦੇ ਵੀ ਹਾਂ ਵੀ ਗੱਲ ਕੀਤੀ, ਮੈਨੂੰ ਐਸਐਚਓ ਲੱਗਾ ਰਿਹਾ ਤੂੰ ਤੇ ਇੱਕ ਕਰੋੜ ਰੁਪਈਆ ਦੇ ਦੇ ਤੇ ਅਸੀਂ ਜਿਹੜੇ ਹੈਗੇ ਆ ਭਈਏ ਭੂਏ ਸਾਰੇ ਭਜਾ ਦਿਆਂਗੇ, ਪ੍ਰਵਾਸੀ ਜਿੰਨੇ ਵੀ ਹੈਗੇ ਆ, ਇਹ ਲੱਭੂਗੀ ਨਹੀਂ ਕੁੜੀ ਵੀ ਕੱਲ ਨੂੰ ਕਿੱਥੇ ਗਈ ਆ।
ਹੂੰ। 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 ਹੂੰ।
ਜਿਹਨੂੰ ਮੈਂ ਦੱਸਿਆ ਵੀ ਹਾਂ ਵੀ ਸੱਜਣਾ, ਨਾ ਤਾਂ ਮੈਂ ਇੰਨੀ ਰਿਸ਼ਵਤ ਕਦੇ ਲਈ ਆ, ਨਾ ਮੈਨੂੰ ਪਤਾ ਤੇ ਨਾ ਮੈਂ ਇੰਨੇ ਪੈਸੇ ਦੇ ਸਕਦਾ।
ਹੂੰ। ਹੂੰ।
ਮੈਂ ਤਾਂ ਸੱਚਾਈ ਦਾ ਪੱਖ ਰੱਖਣਾ ਆ ਵੀ ਹਾਂ ਵੀ ਇਹਦੇ ਵਿੱਚ ਮੇਰਾ ਕਸੂਰ ਦੱਸ ਦਿਓ ਕੀ ਹੈ।
ਹੂੰ।
ਲੇਕਿਨ ਉਹਨਾਂ ਮੇਰੀ ਗੱਲ ਨਹੀਂ ਸੁਣੀ।
ਹੂੰ।
ਉਹਨਾਂ ਕਿਹਾ ਜੇ ਇੰਨੇ ਨਹੀਂ ਤੇ ਚਲੋ ਕਰਦੇ ਹਾਂ, ਪਹਿਲਾਂ ਸੱਤਰ ਫਿਰ ਪੰਜਾਹ।
ਹੂੰ।
ਤੇ ਜਦੋਂ ਨਾ ਪੰਜਾਹ ਲੱਖ ਤੋਂ ਕਹਿੰਦੇ ਨਹੀਂ, ਇੱਥੋਂ ਥੱਲੇ ਅਸੀਂ ਨਹੀਂ ਆਉਣਾ।
ਹੂੰ।
ਤੇ ਮੈਂ ਚੁੱਪ ਕਰਕੇ ਉਹਨਾਂ ਕਿਹਾ ਮੈਂ ਸੌਰੀ ਵੀ ਮੈਂ ਪੈਸੇ ਨਹੀਂ ਦੇ ਸਕਦਾ, ਨਾ ਮੈਂ ਰਿਸ਼ਵਤ ਲੈਣਾ, ਨਾ ਮੈਂ ਦੇਣੇ ਆ।
ਹੂੰ।
ਤੇ ਮੈਂ ਚੁੱਪ।
ਉਸ ਤੋਂ ਬਾਅਦ ਫਿਰ ਵੀਡੀਓ ਵਾਇਰਲ ਕੀਤੀਆਂ?
ਇਹ ਜਿਹੜੇ ਹੈਗੀਆਂ, ਇੱਕ ਹੋਰ ਵੀਡੀਓ ਨਾਲ ਵਾਇਰਲ ਕਰਤੀ।
ਹੂੰ।
ਉਹ ਜਿਹੜੀ ਹੈਗੀ ਪਹਿਲਾਂ ਚ- ਚੁੰਨੀ ਦੇਵੀ ਵਾਲੇ ਵਾਇਰਲ ਹੋਈ ਸੀ, ਇੱਕ ਹੋਰ ਵੀਡੀਓ ਵਾਇਰਲ ਕਰਤੀ।
ਹੂੰ।
ਉਹਦੇ ਵਿੱਚ ਵੀ ਇਹਨਾਂ ਨੇ ਸਾਰਾ ਆਰਡਰ ਕਰਤਾ।
ਹੂੰ।
ਮੇਰੇ ਨਾਲ ਪਹਿਲਾਂ ਇੱਕ ਸਰਪੰਚ ਆਪਣਾ ਸੌਰੀ ਪੰਚ ਜਿਹੜੀ ਪਿੰਡ ਦੀ ਹੈ, ਉਹ ਮੇਰੇ ਨਾਲ ਗੱਲ ਕਰ ਰਹੀ ਹੈ ਵੀ ਸਾਰੇ ਇਹਨਾਂ ਦਾ ਕੰਮ ਜ਼ਰੂਰੀ ਹੈ ਤੇ ਤੁਹਾਨੂੰ ਮਿਲਣਾ, ਲੇਕਿਨ ਸਾਡੇ ਕੋਲ ਟਾਈਮ ਘੱਟ ਆ, ਅਸੀਂ ਕਿਤੇ ਜਾਣਾ।
ਹੂੰ। ਹੂੰ।
ਤੇ ਮੈਂ ਜਦੋਂ ਦੱਸਿਆ ਵੀ ਮੈਂ ਇਸ ਟਾਈਮ ਰਸਤੇ ਹੈਗਾ ਤੇ ਮੈਂ ਤੁਹਾਨੂੰ ਮਿਲ ਨਹੀਂ ਸਕਦਾ, ਥਾਣੇ ਆ ਜਾਓ।
ਹੂੰ। ਹੂੰ।
ਤੇ ਕਹਿੰਦੇ ਨਹੀਂ, ਤੁਸੀਂ ਦੋ ਮਿੰਟ ਲਈ ਸਾਨੂੰ ਮਿਲ ਲਓ, ਤੁਸੀਂ ਲਾਗੇ ਹੈਗੇ ਤੇ।
ਹੂੰ।
ਤੇ ਮੈਂ ਪੁੱਛਿਆ ਵੀ ਤੁਸੀਂ ਕਿੱਥੇ ਹੋ? ਦੱਸਿਆ ਵੀ ਹਾਂ ਵੀ ਨਵੇਂ ਸ਼ਹਿਰ ਅੱਡੇ ਦੇ ਲਾਗੇ ਆ।
ਹੂੰ।
ਜਿਹੜਾ ਉਹਨਾਂ ਨੇ ਗੱਲ ਸੁਣ ਕੇ ਤੇ ਲੜਕੀ ਨੂੰ ਫੋਨ ਫੜਾਤਾ।
ਹੂੰ।
ਲੜਕੀ ਨੂੰ ਫੋਨ ਫੜਾਉਣ ਤੋਂ ਬਾਅਦ ਮੈਨੂੰ ਅਹ, ਹਾਂ ਜੋ ਬੇਟਾ ਵੀ ਤੁਸੀਂ ਇੱਦਾਂ ਕਰੋ, ਉੱਥੋਂ ਉਤਰੋਗੇ ਤੇ ਇੱਦਾਂ ਇੱਧਰ ਨੂੰ ਆ ਜਿਓ ਤੇ ਇੱਥੇ ਮੇਰਾ ਕਮਰਾ ਹੈਗਾ, ਆਣ ਕੇ ਮੈਨੂੰ ਫੋਨ ਕਰਦਾ, ਬਾਹਰ ਆ ਜਾਊਗਾ।
ਹੂੰ।
ਜਿਹੜਾ ਮੈਨੂੰ ਬੇਟਾ ਕਿਹਾ, ਪੁੱਤ ਕਿਹਾ, ਜਿਹੜਾ ਅਹ, ਦੂਜਾ ਅਹ, ਕਿਹਾ ਹਾਂ ਵੀ ਜੋ ਵੀ ਉਹਦੇ ਲਫ਼ਜ਼ ਬੋਲੇ ਵਧੀਆ, ਇਹ ਸਾਰੇ ਇਹਨਾਂ ਨੇ ਕੱਟਤੇ ਆ।
ਹੂੰ।
ਆਮ ਰੂਟੀਨ 'ਚ ਮੈਂ ਆਪਣੇ ਜਿਹੜੇ ਪੋਤੇ ਪੋਤੀਆਂ ਹੈਗੀਆਂ ਜਾਂ ਮੈਨੂੰ ਘਰੋਂ ਹੀ ਫੋਨ ਆਉਂਦਾ, ਮੇਰੀ ਬੇਟੀ ਵੀ ਜਵਾਨ ਹੈ, ਤੇ ਮੈਂ ਆਮ ਰੂਟੀਨ ਦੇ ਵਿੱਚ ਉਹਨਾਂ ਕਹਿੰਦਾ ਪੁੱਤ ਕਦੇ ਬੁੱਗਾ ਕਦੇ ਅਹ, ਆਮ ਛੋਟੇ ਛੋਟੇ ਨਾਲ ਪਿਆਰ ਨਾਲ ਲੈਣਾ।
ਹੂੰ।
ਤੇ ਮੇਰੇ ਰੂਟੀਨ ਦੇ ਵਿੱਚ ਕਦੇ ਮੂੰਹ ਇਹ ਨਿਕਲ ਗਈ ਹੋਣੀ, ਹਾਂ ਬੁੱਗੇ ਤੂੰ ਉੱਥੇ ਆ ਜਾ।
ਹੂੰ।
ਤੇ ਇਹਨਾਂ ਨੇ ਉਹ ਗੱਲ ਜਿਹੜੀ ਹੈਗੀ ਹੈ ਉਹ ਸਾਹਮਣੇ ਲਿਆ ਕੇ ਤੇ ਪੇਸ਼ ਕਰਤੀ ਹੈ, ਲੇਕਿਨ ਜਿਹੜੀ ਮੈਂ ਗੱਲਾਂ ਕਹੀਆਂ, ਬੇਟੇ ਕਿਹਾ ਜਾਂ ਪੁੱਤ ਕਿਹਾ, ਉਹ ਗੱਲਾਂ ਸਾਰੀਆਂ ਵਿੱਚੋਂ ਕੱਟਤੀਆਂ ਇਹਨਾਂ ਨੇ।
ਹੂੰ ਹੂੰ।
ਬਾਅਦ ਵਿੱਚ ਜਿਹੜਾ ਇਹਨਾਂ ਦੂਜਾ ਮੈਨੂੰ ਇੱਕ ਪਾਕਿਸਤਾਨ ਤੋਂ ਫੋ ਸੈੱਟ ਕਾਲ ਆਈਆਂ ਦੋ ਦੋ ਨੰਬਰਾਂ ਤੋਂ ਆਈਆਂ ਜੀ।
ਹੂੰ। ਹੂੰ।
ਉਹ ਮੈਂ ਤੁਹਾਨੂੰ ਨੰਬਰ ਦੱਸ ਦਿੰਦਾ।
ਹੂੰ।
ਅਹ ਇੱਕ ਹੈ ਇੱਕ ਹੈਗਾ ਜੀ ਬਾਨਵੇਂ ਤਿੰਨ ਸੌ ਛਿਆਨਵੇਂ ਅਠਾਸੀ ਤਿੰਨ ਸੌ ਸਤਾਹਠ।
ਹੂੰ।
ਦੂਜਾ ਹੈਗਾ ਬਾਨਵੇਂ ਤਿੰਨ ਸੌ ਨੌ ਪਚਵੰਜਾ ਵੀਹ ਪੰਜ ਸੌ ਇੱਕ।
ਹੂੰ।
ਕੋਈ ਸਜਾਦ ਭੱਟੀ ਆਪਣੇ ਆਪ ਦੱਸਦਾ ਜੀ।
ਹੂੰ।
ਤੇ ਉਹ ਕਹਿੰਦਾ ਵੀ ਮੈਂ ਵੱਡੇ ਵੱਡੇ ਸੁਧਾਰ ਤੇ ਆ, ਜਾਂ ਇੱਕ ਵਾਰ ਬੰਬ ਕਿਸੇ ਬੰਬ ਕਾਂਡ ਕੀਤਾ ਕਿਸੇ ਦੇ ਘਰ, ਉਹ ਵੀ ਮੈਂ ਹੀ ਕਰਾਇਆ ਸੀਗਾ, ਤੇ ਤੂੰ ਤਗੜਾ ਹੋ ਜਾ।
ਹੂੰ। ਹੂੰ।
ਅੱਜ ਤੱਕ ਮੈਨੂੰ ਮੇਰੇ ਅਠੱਤੀ ਸਾਲ ਦੇ ਕੈਰੀਅਰ 'ਚ ਕਦੇ ਕੋਈ ਧਮਕੀ ਨਹੀਂ ਆਈ।
ਹੂੰ।
ਮੈਂ ਵੱਡੇ ਵੱਡੇ ਜਿਹੜੇ ਗੈਂਗਸਟਰ ਵੀ ਫੜ ਕੇ ਇਹੀ ਉਹਨਾਂ ਕਾਰਵਾਈ ਕੀਤੀ ਹੈ, ਕਦੇ ਇਹੋ ਜਿਹੀ ਗੱਲ ਨਹੀਂ ਆਈ।
ਹੂੰ। ਹੂੰ।
ਲੇਕਿਨ ਇਸ ਟਾਈਮ ਤੇ ਇੱਕ ਤੇ ਮੇਰਾ ਸਾਰਾ ਕਰੈਕਟਰ ਖਤਮ ਕਰਤਾ ਇਹਨਾਂ ਨੇ, ਦੂਜਾ ਮੈਨੂੰ ਇਹ ਬਾਹਰੋਂ ਪਾਕਿਸਤਾਨ ਤੋਂ ਇਹ ਧਮਕੀਆਂ ਆ ਰਹੀਆਂ।
ਹੂੰ। ਹੂੰ।
It means ਵੀ ਜਰਨੈਲ ਸਿੰਘ ਹੋਣਾ ਦਾ ਪਾਕਿਸਤਾਨ ਏਜੰਸੀਆਂ ਦੇ ਨਾਲ ਵੀ ਕੋਈ ਨਾ ਕੋਈ ਲਿੰਕ ਹੈਗਾ, ਜਿਹੜਾ ਮੈਨੂੰ ਉੱਥੋਂ ਜਿਹੜੇ ਹੈਗੀਆਂ ਧਮਕੀਆਂ ਆ ਰਹੀਆਂ ਜੀ।
ਹੂੰ ਹੂੰ ਹੂੰ
ਤੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵੀ ਇਹਦੀ ਚੰਗੀ ਤਰ੍ਹਾਂ ਨਿਚੋੜ ਕੇ ਜਿਹੜਾ ਕੱਢਿਆ ਜਾਵੇ। ਤੇ ਮੈਂ ਮੰਗ ਕਰਦਾ ਵੀ ਜਿਹੜਾ ਹੈਗਾ ਵਾ ਇਸ ਜਿਹੜੇ ਮਾਮਲੇ ਸਾਰੇ ਦੀ ਨਿਰਪੱਖ ਜਾਂਚ ਕੀਤੀ ਜਾਵੇ। ਨੰਬਰ ਦੋ, ਜਿਹੜਾ ਜਰਨੈਲ ਸਿੰਘ ਹੋਣੀ ਹੈ ਤੇ ਰਾਮ ਜੀ ਹੈ, ਰਾਮ ਜੀ ਆਪ ਕ੍ਰਿਮੀਨਲ ਆਦਮੀ ਹੈ। ਇਹ ਤੇ ਸੱਤ ਅੱਠ ਤਰ੍ਹਾਂ ਆਪਣੇ ਪਹਿਲਾਂ ਪਰਚੇ ਦਰਜ ਹੈਗੇ ਨੇ। ਇਹਦੇ ਪਿੰਡ ਵਿੱਚ ਇੱਕ ਸਾਡੀ ਚੌਂਕੀ ਹੈ, ਇਹ ਚੌਂਕੀ ਨੂੰ ਵੀ ਚੁਕਾਉਣਾ ਚਾਹੁੰਦਾ ਉੱਥੋਂ, ਕਿਉਂਕਿ ਇਹ ਚਿੱਟੇ ਦਾ ਜਿਹੜਾ ਹੈਗਾ ਕਾਰੋਬਾਰ ਕਰਨ ਵਿੱਚ ਦੂਜਿਆਂ ਦੇ ਪੈਸੇ ਦੇ ਕੇ ਮਦਦ ਕਰਦਾ। ਤੇ ਜਿਹੜਾ ਮੇਰੇ ਵੱਲ ਪਹਿਲਾਂ ਜਿਹੜੇ ਮੇਰੇ ਪਹਿਲੇ ਐਸਐਚਓ ਰਹੇ ਨੇ, ਉਹਨਾਂ ਵੱਲੋਂ ਮੇਰੇ ਵੱਲੋਂ ਜਿਹੜਾ ਹੈਗਾ ਨਸ਼ੇ ਤੇ ਪੂਰੀ ਸਰਕਾਰ ਦੇ ਹੁਕਮ ਮੁਤਾਬਕ ਨੱਥ ਪਾਈ ਹੋਈ ਸੀ, ਤੇ ਜਿਹੜਾ ਉੱਥੇ ਇਹਦਾ ਕੰਮ ਬਿਲਕੁਲ ਬੰਦ ਹੋ ਚੁੱਕਾ ਸੀ, ਕਿਉਂਕਿ ਮੇਰਾ ਜਿਹੜਾ ਚੌਂਕੀ ਇੰਚਾਰਜ ਸੀ ਸੁਖਦੇਵ ਸਿੰਘ, ਪਹਿਲਾਂ ਲੱਗਾ ਬਹੁਤ ਤੇਜ਼ ਤਰਾਰ ਤੇ ਵਧੀਆ ਅਫਸਰ ਸੀਗਾ। ਉਹਨੂੰ ਜਦੋਂ ਵੀ ਮੈਂ ਫੋਨ ਕਰਦਾ ਸੀ, ਉਹ ਮਿੰਟ ਤੋਂ ਪਹਿਲਾਂ ਕਾਰਵਾਈ ਕਰ ਦਿੰਦਾ ਸੀ। ਇਸ ਕਰਕੇ ਇਹਦਾ ਬਿਲਕੁਲ ਜਿਹੜਾ ਹੈਗਾ ਵਾ ਕਾਰੋਬਾਰ ਖਤਮ ਹੋ ਚੁੱਕਾ ਸੀਗਾ ਤੇ ਇਹ ਚਾਹੁੰਦਾ ਸੀ ਮੈਂ ਇੱਥੋਂ ਚੌਂਕੀ ਚੁਕਾ ਦਿਆਂ। ਇਹਨੇ ਮਾਨਯੋਗ ਹਾਈ ਕੋਰਟ 'ਚ ਰਿਟ ਵੀ ਕੀਤੀ ਸੀ ਜਿਹੜੀ ਹੈ, ਉਹ ਮੈਂ ਉਦੋਂ ਜਦੋਂ ਤਰੀਕ ਸੀਗੀ ਮਾਨਯੋਗ ਹਾਈ ਕੋਰਟ ਪੇਸ਼ ਹੋ ਗਏ ਤੇ ਸਾਰੇ ਹਾਲਾਤ ਦੱਸੇ, ਉਹਨਾਂ ਡਿਸਮਿਸ ਕਰਤੀ। ਤੇ ਜਿਹੜਾ ਹੁਣ ਜਰਨੈਲ ਸਿੰਘ ਹੈ, ਇਹ ਕਾਮਰੇਡ ਪਾਰਟੀ ਕੱਢਿਆ ਹੋਇਆ, ਇਨਸਾਫ ਲੋਕ ਇਨਸਾਫ ਪਾਰਟੀ ਜਿਹੜੀ ਬਣਾਈ ਹੈ, ਇਹ ਲੋਕਾਂ ਨਾਲ ਇਨਸਾਫ ਨਹੀਂ, ਧੱਕਾ ਕਰ ਰਿਹਾ ਹੱਥਾਂ ਤੇ। ਜੋ ਵੀ ਪੀੜਤ ਦੇਖਦਾ ਵੀ ਹਾਂ ਵੀ ਕਿਸੇ ਨੂੰ ਕੋਈ ਕਿਸ ਤਰ੍ਹਾਂ ਦੀ ਕੋਈ ਪੀੜ ਹੈਗੀ ਹੈ, ਕੋਈ ਉਹਦਾ ਧੱਕਾ ਹੋ ਰਿਹਾ, ਉਹਦੇ ਨਾਲ ਜਾ ਖੜ ਜਾਂਦਾ ਤੇ ਲੋਕਾਂ ਦੀ ਸਹਿਮਤੀ ਲੈ ਲੈਂਦਾ। ਲੇਕਿਨ ਆਪ ਜਿਹੜਾ ਹੈਗਾ ਸਾਰੇ ਪੁੱਠੇ ਸਾਰੇ ਕੰਮ ਇਹ ਕਰਦਾ। ਇਹਨਾਂ ਦਾ ਗਰੋਹ ਬਣਿਆ ਹੋਇਆ, ਇਹ ਬੰਦੇ ਨੂੰ ਹਰ ਪਾਸੇ ਆਪਣੇ ਸ਼ਿਕੰਜੇ 'ਚ ਕੱਸ ਲੈਂਦੇ ਨੇ, ਸ਼ਿਕੰਜੇ 'ਚ ਕੱਸ ਕੇ ਉਸ ਤੋਂ ਬਾਅਦ ਕੋਈ ਪੈਸੇ ਲੈਂਦੇ ਨੇ।
ਕਹਿਣਾ ਕੀ ਚਾਹੁੰਦੇ ਹੋ, ਹੁਣ ਮੰਗ ਕੀ ਕਰਦੇ ਹੋ?
ਹੁਣ ਦੇਖੋ ਜੀ, ਮੈਂ ਸਾਰੀ ਉਮਰ ਆਪਣੀ ਜਿਹੜੀ ਇਮਾਨਦਾਰੀ ਨਾਲ ਨੌਕਰੀ ਕੀਤੀ ਹੈ ਔਰ ਬੜੇ ਜ਼ੋਰ ਨਾਲ ਮੈਂ ਜਿਹੜਾ ਹੋਰ ਦਸਾਂ ਮਹੀਨੇ ਤੱਕ ਮੈਂ ਪੈਨਸ਼ਨ ਜਾ ਰਿਹਾ, ਤੇ ਮੇਰੇ ਹਿਸਾਬ ਨਾਲ ਸਾਰਾ ਕੋਈ ਫੰਡ ਫੁੰਡ ਪਾ ਕੇ ਵੱਧ ਤੋਂ ਵੱਧ ਮੇਰੇ ਸੱਤਰ ਜਾਂ ਅੱਸੀ ਹਜ਼ਾਰ ਰੁਪਈਆ, ਅੱਸੀ ਲੱਖ ਰੁਪਈਆ ਮੇਰੇ ਕੋਲ ਵੱਧ ਤੋਂ ਵੱਧ ਸੱਤਰ ਹੋ ਹੋ ਸਕਦਾ। ਠੀਕ ਹੈ ਜੀ। ਇਹ ਮੈਂ ਸਾਰੀ ਅਠੱਤੀਆਂ ਸਾਲਾਂ ਦੀ ਜਿਹੜੀ ਹੈਗੀ ਮਿਹਨਤ ਆ, ਅਠੱਤੀਆਂ ਸਾਲਾਂ 'ਚ ਸਿਰਫ ਇੰਨਾ ਕੁ ਮੇਰੇ ਕੋਲ ਜਿਹੜਾ ਇਹ ਅ, ਉੱਥੇ ਮੇਰਾ ਜਿਹੜਾ ਫੰਡ ਹੈਗਾ ਉਹ ਜਮ੍ਹਾਂ ਹੋਇਆ। ਠੀਕ ਹੈ ਜੀ। ਮੇਰੇ ਕੋਲ ਬੈਂਕ ਬੈਲੈਂਸ ਜਿਹੜਾ ਤੁਸੀਂ ਦੇਖ ਸਕਦੇ ਹੋ ਕਿੰਨੇ ਕੁ ਹੈਗੇ ਨੇ। ਠੀਕ ਹੈ ਜੀ। ਇਹ ਜਿਹੜਾ ਹੈਗਾ ਇੰਨੇ ਪੈਸੇ ਮੇਰੇ ਕੋਲ ਮੰਗ ਰਿਹਾ, ਜਿਸ ਤੋਂ ਸਾਫ਼ ਜ਼ਾਹਰ ਹੈ ਵੀ ਇਹ ਪਹਿਲਾਂ ਵੀ ਕਈ ਕਈਆਂ ਕੋਲ ਮੰਗਦਾ ਸੀਗਾ ਤੇ ਹੁਣ ਤੇ ਇਹਨੇ ਮੇਰੇ ਕੋਲ ਮੰਗ ਹੀ ਲਈ, ਸਿੱਧੀ ਗੱਲ ਕਹਿਤੀ, ਹਾਂ ਮੈਂ ਇੰਨੇ ਪੈਸੇ ਦੇ ਦਿਓ ਤੇ ਮੈਂ ਤੁਹਾਡਾ ਰਫਾ ਦਫਾ ਕਰਾ ਦਿੰਦਾ। ਜਦ ਕਿ ਜਿਹੜੀ ਲੜਕੀ ਹੈ ਦੀ ਮਾਂ ਵਾ, ਉਹ ਲੜਕੇ ਦੇ ਕੋਲੋਂ ਰੁਪਈਆ ਪੰਜ ਲੱਖ ਦੀ ਮੰਗ ਕਰ ਰਹੀ ਹੈ। ਉਹ ਵੀਡੀਓ ਵੀ ਵਿੱਚ ਆ ਚੁੱਕੀ ਹੈ ਇੱਕ ਵੀ ਪੰਜ ਲੱਖ ਰੁਪਈਆ ਦੇ ਦਿੱਤੇ ਮੈਂ ਰਫਾ ਦਫਾ ਕਰ ਦਿੰਦੀ ਸਾਰਾ ਕੁਛ ਹੀ। ਲੇਕਿਨ ਉਹ ਗਰੀਬ ਬੰਦੇ ਸੀ, ਉਹ ਦੋ ਲੱਖ ਦਿੰਦੇ ਸੀ, ਇਹ ਮੰਨੀ ਨਹੀਂ ਇਸ ਗੱਲ ਨੂੰ। ਦੂਜਾ ਉਹਨੇ ਸ਼ਰਤ ਇਹ ਰੱਖੀ ਵੀ ਮੈਨੂੰ ਆਪਣਾ ਮਕਾਨ ਦੇ ਦੇਣ, ਉਹ ਮਕਾਨ ਵੀ ਨਹੀਂ ਦੇ ਰਹੇ। ਉਹ ਕਿੱਥੇ ਜਾਣਗੇ ਗਰੀਬ ਲੋਕ ਰਹਿੰਦੇ ਜਿਹੜੇ। ਇਹਦੇ ਵਿੱਚ ਹੁਣ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਮੈਂ ਅੱਗੇ ਰੱਖਤੀਆਂ ਜੀ। ਪਹਿਲਾਂ ਤੁਸੀਂ ਇੱਕ ਪੱਖ ਸੁਣਦੇ ਸੀ, ਅੱਜ ਮੈਂ ਤੁਹਾਨੂੰ ਸਾਰੀਆਂ ਗੱਲਾਂ ਦੱਸਤੀਆਂ। ਬਾਕੀ ਤੁਸੀਂ ਜਾਣੋ ਤੇ ਜਨਤਾ ਵਿੱਚ ਸਾਰੀ ਗੱਲ ਨੂੰ ਸਮਝਦਾਰ ਹੈ, ਇਹ ਸਮਝ ਕੇ ਆਪੀ ਦੱਸ ਦੂਗੀ ਵੀ ਹਾਂ ਕੌਣ ਗਲਤ ਹੈ ਕੌਣ ਠੀਕ ਹੈ।
ਮੈਂ ਜਰਨੈਲ ਫਿਲੌਰ ਲੋਕ ਇਨਸਾਫ ਮੰਚ ਵੱਲੋਂ ਇਹ ਜਿਹੜਾ ਅੱਜ ਪੀੜਤ ਪਰਿਵਾਰ ਆ, ਉਹਦੇ ਨਾਲ ਅੱਜ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਆ, ਉਹਦੇ ਵਿੱਚ ਸਾ- ਸਾਥੀ ਸਾਡੇ ਹੰਸਰਾਜ ਜੀ, ਜਿਨ੍ਹਾਂ ਨੇ ਸਾਨੂੰ ਪਰਿਵਾਰ ਪਰਿਵਾਰ ਜਿਹੜਾ ਮਿਲਾਇਆ, ਉਹ ਜਦੋਂ ਮਿਲੇ ਆ ਪਰਿਵਾਰ ਦੇ ਦੁੱਖ ਨਾ ਬਲਾਤਕਾਰ ਹੋਇਆ।
ਦਸ ਤੋਂ ਜਿਹੜੀ ਦਰਖਾਸਤ ਦਿੱਤੀ ਸੀ, ਅਹ, ਪੇਸ਼ ਹੋਏ ਸੀਗੇ ਪਰਿਵਾਰ, ਉਹਦੀ ਕੋਈ ਕਾਰਵਾਈ ਨਹੀਂ ਹੋ ਰਹੀ। ਉਹ ਕਾਰਵਾਈ ਜਿਹੜੀ ਆ ਲੇਟ ਹੁੰਦੀ ਹੁੰਦੀ ਲਗਭਗ ਇੱਕ ਮਹੀਨਾ ਦਸ ਦਿਨ ਬੀਤ ਗਏ ਤੇ ਲੜਕੀ ਦੇ ਜਿਹੜਾ ਪਰਚਾ ਦਰਜ, ਅਹ, ਅਹ, ਖਿ- ਉਹਦੇ ਖਿਲਾਫ ਦੋਸ਼ੀ ਤੇ ਪਰਚਾ ਦਰਜ ਕੀਤਾ, ਉਹ ਇੱਕ ਮਹੀਨਾ ਦਸ ਦਿਨ ਬਾਅਦ ਕੀਤਾ। ਉਸ ਤੋਂ ਬਾਅਦ ਜਿਹੜੀ ਡਾ- ਬੇਟੀ ਆ ਜਿਹਨਾਂ ਬਲਾਤਕਾਰ ਹੋਇਆ, ਉਹਦੀ ਹਜੇ ਤੱਕ ਮੈਡੀਕਲ ਨਹੀਂ ਹੋਇਆ। ਸਿੱਧਾ ਸਿੱਧਾ ਜਿਹੜਾ ਆ ਮੰਨ ਲਓ ਇੱਥੋਂ ਦਾ SHO ਆ, ਉਹ ਦੋਸ਼ੀਆਂ ਨਾਲ ਮਿਲਿਆ ਹੋਇਆ ਸੀ ਤੇ ਨਾਲ ਨਾਲ ਦੋਸ਼ੀਆਂ ਦੇ ਮਿਲਣ ਦੇ ਨਾਲ ਬਾ- ਉਸ ਤੋਂ ਬਾਅਦ ਜਿਹੜਾ ਉਹਨੇ ਘਿਨਾਉਣੀ ਹਰਕਤ ਕੀਤੀ ਆ, ਜਿਹੜਾ ਪੀੜਤ ਪਰਿਵਾਰ ਸੀ ਉਹਨੂੰ ਮੰਨ ਲਓ ਵੀ ਉਹਨੇ ਇਦਾਂ ਦੀਆਂ ਅਸ਼ਲੀਲ ਹਰਕਤਾਂ ਕੀਤੀਆਂ, ਉਹਦੇ ਪਰਿਵਾਰ ਦੇ, ਉਹਦੀ ਮਾਂ, ਲੜਕੀ ਦੇ ਮਾਂ ਦੇ ਅਹ, ਗੁਪਤ ਅੰਗਾਂ ਦੇ ਹੱਥ ਲਾਇਆ, ਉਹਦੀ ਮੰਨ ਲਓ ਅਹ, ਸਾ- ਅਹ, ਛਾਤੀ ਨੂੰ ਟੱਚ ਕੀਤਾ। ਇਦਾਂ ਦੀਆਂ ਹਰਕਤਾਂ ਕਰਕੇ ਉਸ ਤੋਂ ਬਾਅਦ ਕੀ ਹੋਇਆ, ਮਿਲ ਉਹ ਕਰਨ ਤੋਂ ਬਾਅਦ ਫਿਰ ਉਸ ਨੂੰ ਲ- ਲੜਕੀ ਦੀ ਮਾਂ ਨੂੰ ਫੋਨ ਵਾਰ-ਵਾਰ ਕਰਦਾ ਰਿਹਾ, ਮੈਨੂੰ ਕੱਲੀ ਨੂੰ ਕਿਤੇ ਆ ਕੇ ਅਹ, ਵੱਖਰੇ ਤੌਰ ਤੇ ਮਿਲ, ਕੱਲੀ ਨੂੰ ਮਿਲ, ਕੱਲੀ ਨੂੰ ਮਿਲ। ਇਸ ਕਰਕੇ ਦੋ ਤਿੰਨ ਵਾਰੀ ਫੋਨ ਕੀਤਾ। ਇਸ ਕਰਕੇ ਅਸੀਂ ਕਹਿੰਦੇ ਆ ਵੀ ਉਹ ਜਿਹੜਾ SHO ਆ, ਉਹ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਜਲਦੀ ਤੋਂ ਜਲਦੀ। ਅਸੀਂ ਐਸਐਸਪੀ ਦਾ ਧੰਨਵਾਦ ਕਰਦੇ ਹਾਂ। ਅਸੀਂ ਰਾਤ ਲਗਭਗ ਸਾਢੇ ਨੌ ਦਸ ਵਜੇ ਉਹਨਾਂ ਨੂੰ WhatsApp ਤੇ ਸਾਰੇ ਜਿਹੜਾ ਰਿਕਾਰਡ ਸੀਗਾ ਉਹਦਾ ਭੇਜ ਦਿੱਤਾ ਸੀ, ਜਿਹੜੇ ਐਸਐਸਪੀ ਵੀਡੀਓ ਕਾਲਾਂ ਸੀ ਜਾਂ ਉਹਦੀਆਂ ਮੰਨ ਲਓ ਕਾਲ ਰਿਕਾਰਡ ਸੀ, ਉਹ ਸਾਰੀ ਭੇਜ ਦਿੱਤੀ। ਫੌਰਨ ਹੀ ਉਹਨਾਂ ਨੇ ਐਕਸ਼ਨ ਕਰਦੇ ਹੋਏ ਜਿਹੜਾ SHO ਸੀ ਲਾਈਨ ਹਾਜ਼ਰ ਕਰ ਦਿੱਤਾ। ਅਸੀਂ ਐਸਐਸਪੀ ਦਿਹਾਤੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਵੀ ਆਸ ਕਰਦੇ ਹਾਂ, ਜਿਹੜੇ ਵੱਡੇ ਅਧਿਕਾਰੀ ਆ ਉਹਨਾਂ ਤੋਂ ਆਸ ਕਰਦੇ ਹਾਂ ਵੀ ਇਹ SHO ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਹੜਾ ਐਕਟ ਲੱਗਦਾ ਉੱਤੇ ਉਹ ਧਾਰਾ ਲਾ ਕੇ ਉਹਨੂੰ ਸਲਾਖਾਂ ਦੇ ਵਿੱਚ ਬੰਦ।